ਪਹਿਲਾਂ ਤਾਂ ਘਰ ਦੇ ਸੀਸੀਟੀਵੀ ਕੈਮਰੇ ਤੋੜੇ, ਫਿਰ ਘਰ ਤੇ ਕਰ ਦਿੱਤਾ ਹਮਲਾ। ਜੀ ਹਾਂ, ਪਟਿਆਲੇ ਤੋਂ ਖਬਰ ਸਾਹਮਣੇ ਆ ਰਹੀ ਹੈ। ਪਟਿਆਲੇ ਦੇ ਵਿੱਚ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ। ਦੇਰ ਰਾਤ ਦੀ ਘਟਨਾ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਜਿੰਨੇ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਉਹ ਵੀ ਭੰਨ ਦਿੱਤੇ। ਕੁਝ ਕੁ ਘਟਨਾਵਾਂ ਜਿਹੜੀਆਂ ਫਾਇਰਿੰਗ ਦੀਆਂ ਜ਼ਰੂਰ ਕੈਦ ਹੋਈਆਂ ਨੇ, ਪਰ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਤੇ ਕਰੀਬ 20 ਜਿਹੜੇ ਵਿਅਕਤੀ ਸੀ ਅਣਪਹਿਚਾਣੇ, ਉਹਨਾਂ ਨੇ ਘਰ ਤੇ ਹਮਲਾ ਕਰ ਦਿੱਤਾ, ਫਾਇਰਿੰਗ ਕਰ ਦਿੱਤੀ, ਪਥਰਾਅ ਜਿਹੜੇ ਪੱਥਰ ਵੀ ਮਾਰੇ ਗਏ, ਘਰ ਵਿੱਚ ਜਿਹੜੀ ਗੱਡੀ ਆ ਉਸ ਦੀ ਵੀ ਬੁਰੀ ਤਰ੍ਹਾਂ ਭੰਨਤੋੜ ਕਰ ਦਿੱਤੀ। ਇਹ ਖਬਰ ਪਟਿਆਲੇ ਤੋਂ ਸਾਹਮਣੇ ਆ ਰਹੀ ਹੈ। ਸਾਬਕਾ ਕੌਂਸਲਰ ਸੀਮਾ ਸ਼ਰਮਾ ਦੇ ਘਰ ਤੇ ਹਮਲਾ ਕੀਤਾ ਗਿਆ। ਕੁਝ ਅਣਪਹਿਚਾਣੇ ਜਿਹੜੇ ਲੋਕ ਆਉਂਦੇ ਨੇ, ਘਰ ਦੇ ਉੱਤੇ ਤਾਬੜਤੋੜ ਫਾਇਰਿੰਗ ਕਰ ਦਿੰਦੇ ਨੇ, ਜਿਸ ਤੋਂ ਬਾਅਦ ਘਰ ਦੇ ਵਿੱਚ ਜਿੰਨੇ ਵੀ ਕੈਮਰੇ ਲੱਗੇ ਨੇ ਉਹਨਾਂ ਨੂੰ ਤੋੜ ਦਿੱਤਾ ਜਾਂਦਾ। ਔਰ ਇਹਨਾਂ ਦਾ ਕਹਿਣਾ ਹੈ ਕਿ ਸਾਡਾ ਤਾਂ ਕਿਸੇ ਨਾਲ ਕੋਈ ਰੰਜਿਸ਼ ਵੀ ਨਹੀਂ। ਸਾਬਕਾ ਕੌਂਸਲਰ ਨੇ ਪਟਿਆਲੇ ਤੋਂ ਅਤੇ ਸਰਕਾਰ ਨੂੰ ਵੀ ਇਹਨਾਂ ਨੇ ਗੁਜ਼ਾਰਿਸ਼ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਵਿਗੜਦੀ ਜਾ ਰਹੀ ਹੈ। ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਪਰ ਜਿਸ ਤਰ੍ਹਾਂ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਆਮ ਘਰ ਤੇ ਵੀ ਹਮਲਾ ਹੋ ਸਕਦਾ ਹੈ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਆ ਕਿ ਅਜਿਹੇ ਜਿਹੜੇ ਬਦਮਾਸ਼ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਮੈਂ ਸੰਜੀਵ ਸ਼ਰਮਾ ਬਿੱਟੂ, ਪ੍ਰਧਾਨ ਭਾਰਤੀ ਜਨਤਾ ਪਾਰਟੀ ਪਟਿਆਲਾ ਸ਼ਹਿਰੀ, ਸਾਬਕਾ ਮੇਅਰ ਪਟਿਆਲਾ। ਅੱਜ ਜੋ ਹਾਲਾਤ ਸਾਡੇ ਸੀਨੀਅਰ ਕੌਂਸਲਰ ਸੀਮਾ ਸ਼ਰਮਾ ਜੀ, ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਹੈ, ਇਹਨਾਂ ਦੀ ਜਿਹੜੀ ਡਾਟਰ ਇਨ ਲਾਅ ਹੈ, ਉਹ ਵੀ ਕੌਂਸਲਰ ਰਹੀ ਹੈ, ਕਨਿਕਾ ਸ਼ਰਮਾ ਜੀ। ਇਹਨਾਂ ਨੇ ਬੜੇ ਔਖੇ ਸਮੇਂ ਦੇ ਵਿੱਚ ਜਿਹੜਾ ਇਹ ਪਰਿਵਾਰ ਗੁਜ਼ਰ ਰਿਹਾ ਹੈ, ਇਸ ਤਰੀਕੇ ਦੇ ਨਾਲ ਇੱਕ ਇਲਾਕੇ ਦੇ ਵਿੱਚ ਆ ਕੇ ਪਹਿਲਾਂ ਸਾਰਿਆਂ ਨੂੰ ਬਾਜ਼ਾਰਾਂ ਨੂੰ ਬੰਦ ਕਰਾਉਣਾ, ਉੱਥੋਂ ਰੇਹੜੀਆਂ ਨੂੰ ਭਜਾਉਣਾ, ਇਹਨਾਂ ਦੇ ਘਰ ਦੇ ਕੈਮਰੇ ਨੂੰ ਤੋੜਨਾ, ਉਸ ਤੋਂ ਬਾਅਦ ਇਹਨਾਂ ਦੇ ਘਰ ਦੇ ਅੰਦਰ ਐਂਟਰ ਹੋਣਾ, ਇੱਟਾਂ, ਵੱਟੇ, ਕਿਰਪਾਨਾਂ, ਬਾਹਰ ਗੋਲੀਆਂ ਚਲਾ, ਸਾਰਾ ਕੁਝ ਕਰਨਾ। ਇਹ ਜਿਹੜਾ ਦੌਰ ਸੀਗਾ, Punjab ਨੇ ਅੱਤਵਾਦ ਦੇ ਦੌਰਾਨ ਵੀ ਕਦੇ ਐਡੀ ਹੌਸਲਾ ਕਿਸੇ ਦਾ ਨਹੀਂ ਪੈਂਦਾ ਸੀਗਾ ਕਿ ਸ਼ਹਿਰਾਂ ਦੇ ਵਿੱਚ ਆ ਕੇ ਲੋਕਾਂ ਦੇ ਘਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਜੇ ਕੋਈ ਅੱਤਵਾਦੀ ਵੀ ਘਟਨਾ ਨਹੀਂ ਕਰ ਸਕੇ, ਕੋਈ ਰਸਤੇ 'ਚ ਕਿਸੇ ਨੂੰ ਮਾਰਤਾ, ਕੋਈ ਮਾਰ ਕੇ ਭੱਜ ਗਿਆ, ਕਦੇ ਕੋਈ ਫਾਇਰਿੰਗ ਕਰ ਗਿਆ। ਇਹ ਜੀ ਜਿਹੜੀ ਗੁੰਡਾਗਰਦੀ ਜਿਹੜੀ ਇੱਕ ਇਲੈਕਟਡ ਬੰਦੇ ਦੇ ਨਾਲ ਸਾਡੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਦੇ ਘਰ ਦੇ ਵਿੱਚ ਐਡੀ ਵੱਡੀ ਕਾਰਵਾਈ ਕਰਨ ਦੀ ਜੁਰਤ ਜਿਹੜੀ ਹੋਈ ਹੈ, ਇਹ ਬੜੀ ਮਾੜੀ ਘਟਨਾ ਹੈ। ਇਹਦੇ ਖਿਲਾਫ ਜਲਦੀ ਤੋਂ ਜਲਦੀ ਐਕਸ਼ਨ ਕਰਨਾ ਚਾਹੀਦਾ ਹੈ।
ਬਹੁਤ ਮਾੜੀ ਕਹਿੰਦੇ ਘਟਨਾ ਇਹ ਕਿ ਅਸੀਂ ਘਰ ਦੇ ਅੰਦਰ ਐਂਟਰ ਹੀ ਹੋਏ ਹਾਂ, ਜਾਂ ਤਾਂ ਉਹ ਪਿੱਛੇ ਪਹਿਲਾਂ ਹੀ ਸੀਗੇ ਲੱਗੇ ਹੋਏ ਜਾਂ ਕੋਈ ਗੱਲ ਇਦਾਂ ਦੀ ਸੀ, ਲੇਕਿਨ ਬੰਦਿਆਂ ਨੂੰ ਅਸੀਂ ਨਾ ਕੋਈ ਸਾਡੀ ਦੁਸ਼ਮਣੀ ਹੈ, ਨਾ ਅਸੀਂ ਕਦੇ ਕਿਸੇ ਨਾਲ ਇਦਾਂ ਦੀ ਕੋਈ ਜਾਸਤੀ ਕੀਤੀ ਹੈ ਕਿ ਸਾਨੂੰ ਕੋਈ ਪ੍ਰੋਬਲਮ ਹੈ। ਹੁਣ ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਉਹ 20-25 ਬੰਦੇ ਤਿੰਨ ਕਾਰਾਂ ਲੈ ਕੇ ਇਦਾਂ ਇੱਕੋਦਮ ਸਾਰਾ ਮਾਰਕੀਟ ਬੰਦ ਕਰਾ ਦੇਣੀ, ਸਾਰੇ ਲੋਕਾਂ ਨੂੰ ਭਜਾ ਦੇਣਾ। ਸਾਡੇ ਸਾਹਮਣੇ ਸਬਜ਼ੀ ਵਾਲਾ ਖੜਦਾ ਹੈ, ਉਹ ਬਲਕਿ 9 ਤੋਂ ਬਾਅਦ ਤੱਕ ਖੜਦਾ ਜੀ, ਫਿਰ ਜਾਂਦਾ ਉਹ 9:30 ਵਜੇ। ਉਹਨੂੰ ਵੀ ਕਹਤਾ ਦੌੜ ਜਾ, ਸਾਰੇ ਮਹੱਲੇ ਤੇ ਇਕੱਠਾ ਹੋ ਗਿਆ ਜੀ 2 ਮਿੰਟ 'ਚ। ਲੇਕਿਨ ਮਹੱਲੇ ਵਾਲੇ ਪਹਿਲਾਂ ਡਰਦੇ ਹੋਏ ਸਾਰਿਆਂ ਨੂੰ ਡਰਾਤਾ ਵੀ ਚਲੋ ਅੰਦਰ।
ਸ਼ਟਰ ਬੰਦ ਕਰੋ, ਦੁਕਾਨ ਕਿਉਂ ਨਹੀਂ ਬੰਦ ਕਰੀ ਤੁਸੀਂ ਹੁਣ ਤੱਕ? ਆ ਡੈਰੀਆਂ ਨੇ ਖੁੱਲੀਆਂ ਹੁੰਦੀਆਂ ਨੇ, ਡੈਰੀਆਂ ਵਾਲਿਆਂ ਨੂੰ ਬੁਲਾ ਕੇ ਕਹਤਾ ਬੰਦ ਕਰੋ। ਅਗਰ ਮੇਰੀ ਬਹੂ ਰਾਣੀ ਦਰਵਾਜ਼ਾ ਕਿਤੇ ਬਾਈ ਚਾਂਸ ਨਾ ਕੁੰਡੀ ਲਗਾ ਸਕਦੀ ਮੌਕੇ ਤੇ ਉਦੋਂ, ਤਾਂ ਉਹ ਤਾਂ ਅੰਦਰ ਵੜ ਹੀ ਗਏ ਸੀ।
ਜਿਹੜੇ ਸਾਰੇ ਮੁਹੱਲੇ ਦੇ ਜਿੰਨੇ ਸਾਰੇ ਵੀਡੀਓ ਕੈਮਰੇ ਜਿੰਨੇ ਲੋਕਾਂ ਦੇ ਫੁਟੇਜ ਆ ਰਹੀਆਂ, ਤੁਸੀਂ ਦੇਖੋ, ਉਹਦੇ ਵਿੱਚ ਸਾਫ਼ ਪਤਾ ਲੱਗਦਾ, ਗੱਡੀਆਂ ਬਾਰੇ ਵੀ ਦਿਖ ਰਿਹਾ ਹੈ ਤੇ ਕੁਝ ਫੁਟੇਜ ਮੈਂ ਵੀ ਦੇਖਿਆ ਉਰੇ। ਤਾਂ ਜਦੋਂ ਇਹ ਚੀਜ਼ਾਂ ਹੋ ਰਹੀਆਂ ਤਾਂ ਤੁਰੰਤ ਜਿਹੜੀ ਹੈਗੀ ਸ਼ਹਿਰ ਦਾ ਤਾਂ ਸੈਂਟਰ ਹੈ ਇਹ, ਉਰੇ ਹਰ ਆਫੀਸਰ ਬੈਠਾ ਹੈ, ਉਰੇ ਵੱਡੇ ਤੋਂ ਵੱਡੇ ਆਫੀਸਰ, ਪੂਰੇ ਜ਼ੋਨ ਦਾ ਜਿਹੜਾ ਇੰਚਾਰਜ ਜਿਹੜੇ ਹੈਗੇ ਪਟਿਆਲੇ ਦੇ ਵਿੱਚ ਬੈਠੇ ਆ। ਤਾਂ ਉਰੇ ਪਟਿਆਲੇ ਦੇ ਵਿੱਚ ਘਟਨਾ ਐਡੀ ਵੱਡੀ ਹੋ ਜੇ ਤੇ ਉਸ ਤੋਂ ਬਾਅਦ ਬੰਦੇ ਨਿਕਲ ਜਾਣ ਤੇ ਉਸ ਤੋਂ ਬਾਅਦ ਹਾਲੇ ਤੱਕ ਕੋਈ ਕਾਰਵਾਈ ਨਾ ਹੋਏ। ਕਿੰਨੇ ਘੰਟੇ ਹੋ ਗਏ ਜੀ ਕੰਮ ਹੋਏ ਨੂੰ ਇਹ ਵਾਲਾ?
8:30 ਵਜੇ ਦੀ ਗੱਲ ਹੈ ਸਰ।
8:30 ਵਜੇ ਤੋਂ ਬਾਅਦ ਹੁਣ ਕਿੰਨਾ ਟਾਈਮ ਹੋ ਗਿਆ ਜੀ? 3.5 ਘੰਟੇ ਤੱਕ ਤੁਸੀਂ ਦੇਖੋ ਜਿਹੜੇ ਹਾਲਾਤ ਕਿ ਕੋਈ ਕਿਸੇ ਤਰ੍ਹਾਂ ਦੀ ਕੋਈ ਇਨਵੈਸਟੀਗੇਸ਼ਨ, ਕੋਈ ਕਿਸੇ ਤਰ੍ਹਾਂ ਦਾ ਕੰਮ ਕਾਰ ਹਾਲੇ ਤੱਕ ਉਰੇ ਸਾਨੂੰ ਨਜ਼ਰ ਨਹੀਂ ਆ ਰਿਹਾ।
10:30 ਹੋ ਗਏ।
ਤੁਹਾਨੂੰ ਦੱਸਦੇ ਕਿ ਸੀਮਾ ਸ਼ਰਮਾ ਸਾਬਕਾ ਕਾਉਂਸਲਰ ਨੇ, ਉਹਨਾਂ ਨੇ ਪਟਿਆਲੇ ਦੇ ਪੁਲਿਸ ਅਫਸਰਾਂ ਨੂੰ ਵੀ ਅਪੀਲ ਕੀਤੀ ਕਿ ਜਿਸ ਤਰੀਕੇ ਦੇ ਨਾਲ ਪਟਿਆਲੇ ਵਿੱਚ ਠੱਗੀ ਚੋਰੀਆਂ ਵੱਧ ਰਹੀਆਂ ਨੇ ਔਰ ਅੱਜ ਸਾਬਕਾ ਕਾਉਂਸਲਰ ਦੇ ਘਰ ਵਿੱਚ ਹਮਲਾ ਹੋਇਆ, ਕੱਲ ਨੂੰ ਹੋਰ ਕਿਸੇ ਤੇ ਵੀ ਹਮਲਾ ਹੋ ਸਕਦਾ। ਇਹਨਾਂ ਅਣਪਹਿਚਾਣੇ ਲੋਕਾਂ ਦੇ ਖਿਲਾਫ ਉਹਨਾਂ ਨੇ FIR ਤਾਂ ਜ਼ਰੂਰ ਦਰਜ ਕਰਵਾ ਦਿੱਤੀ ਹੈ, ਪਰ ਮੰਗ ਕੀਤੀ ਹੈ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਔਰ ਉੱਥੇ ਹੀ ਦੱਸਦੇ ਕਿ ਉੱਥੇ ਹੀ Punjab ਦੀ ਮੌਜੂਦਾ ਸਰਕਾਰ ਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਕਿ Punjab ਵਿੱਚ ਤਾਂ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਉਹ ਵਿਗੜ ਚੁੱਕੀ ਹੈ, ਹੁਣ ਤਾਂ ਸਰੇਆਮ ਜਿਹੜੇ ਬਦਮਾਸ਼ ਨੇ ਘਰਾਂ ਵਿੱਚ ਵੜ ਕੇ ਹਮਲਾ ਕਰ ਰਹੇ ਨੇ।